ਪਟਿਆਲਾ ਦੇ ਗੁਰੁਦਆਰਾ ਦੁੱਖ ਨਿਵਾਰਨ ਸਾਹਿਬ ਅੰਦਰ ਇੱਕ ਔਰਤ ਦਾ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ, ਜਦਕਿ ਇੱਕ ਸੇਵਾਦਾਰ ਜ਼ਖਮੀ ਹੋ ਗਿਆ। ਜਾਣਕਾਰੀ ਅਨੁਸਾਰ ਮ੍ਰਿਤਕ ਔਰਤ ਦੀ ਪਹਿਚਾਣ 33 ਸਾਲਾ ਪਰਮਿੰਦਰ ਕੌਰ ਵਜੋਂ ਹੋਈ ਹੈ, ਜਿਸ ਤੇ ਇਲਜ਼ਾਮ ਹਨ ਕਿ ਉਹ ਸਰੋਵਰ ਨੇੜੇ ਸ਼ਰਾਬ ਪੀ ਰਹੀ ਸੀ ਅਤੇ ਉਸ ਕੋਲੋਂ ਸ਼ਰਾਬ ਦੇ ਨਾਲ-ਨਾਲ ਜਰਦਾ ਵੀ ਮਿਲਿਆ ਹੈ, ਜਿਸ ਤੋਂ ਗੁੱਸਾਏ ਇੱਕ ਸ਼ਖਸ ਨੇ ਉਸ ਦੇ ਗੋਲੀਆਂ ਚਲਾ ਦਿੱਤੀਆਂ, ਜਿਸ ਕਾਰਨ ਉਸ ਦੀ ਮੌਤ ਹੋ ਗਈ, ਜਦਕਿ ਗੋਲੀ ਲੱਗਣ ਨਾਲ ਇੱਕ ਸੇਵਾਦਾਰ ਜ਼ਖਮੀ ਹੋ ਗਿਆ।
ਸੀਗਾ ਅੱਜ ਗੁਰਦੁਆਰਾ ਸਾਹਿਬ?
ਅੱਜ ਤਕਰੀਬਨ 8:30 ਵਜੇ ਦੇ ਦਰਮਿਆਨ ਇੱਕ ਲੇਡੀਜ਼ ਆਈ। ਉਹ ਲੇਡੀਜ਼ ਨੇ ਆ ਕੇ ਜਦੋਂ ਸਰੋਵਰ ਤੇ ਪਹੁੰਚੀ ਜਿੱਥੇ ਬੀਬੀਆਂ ਦਾ ਪਾਉਣਾ ਹੈ, ਉੱਥੇ ਆ ਕੇ ਕੁਝ ਡਰਿੰਕ ਉਹਨੇ ਪਹਿਲਾਂ ਵੀ ਕੀਤੀ ਸੀ, ਉੱਥੇ ਡਰਿੰਕ ਕਰਨੀ ਸ਼ੁਰੂ ਕਰ ਦਿੱਤੀ। ਇੱਕ ਛੋਟਾ ਪਵਾ ਉਹਦੇ ਕੋਲ ਸ਼ਰਾਬ ਦਾ ਸੀਗਾ। ਸੰਗਤ ਨੇ ਦੇਖਿਆ, ਉਹਨਾਂ ਨੇ ਜਦੋਂ ਸਾਡੀ ਬੀਬੀ ਸੇਵਾਦਾਰਨੀ ਨੂੰ ਦੱਸਿਆ ਪਰਮਜੀਤ ਕੌਰ ਨੂੰ, ਤਾਂ ਉਹਨੇ ਮੌਕੇ ਤੇ ਜਾ ਕੇ ਜਦੋਂ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਪਵਾ ਉਹਨੇ ਉਹਦੇ ਮਾਰਨ ਦੀ ਕੋਸ਼ਿਸ਼ ਕੀਤੀ, ਤਾਂ ਸਾਡੇ ਰਾਗੀ ਸਿੰਘ ਨੇ ਬਾਂਹ ਅੱਗੇ ਕੀਤੀ, ਉਹ ਪਵਾ ਉਹਦੇ ਬਾਂਹ ਤੇ ਵੱਜਿਆ, ਉਹਦੇ ਕਾਫੀ ਚੋਟ ਆਈ, ਕਾਫੀ ਖੂਨ ਨਿਕਲਿਆ, ਬੀਬੀ ਦੇ ਵੀ ਚੋਟ ਆਈ। ਤਾਂ ਉਸ ਤੋਂ ਬਾਅਦ ਸਾਰੀ ਸੰਗਤ ਜਿਹੜੀ ਸੀ ਪਕੜ ਕੇ ਉਹ ਬੀਬੀ ਨੂੰ ਦਫ਼ਤਰ ਲੈ ਆਈ। ਮੈਨੂੰ ਫੋਨ ਗਿਆ, ਮੈਂ ਆਇਆ, ਮੁਲਾਜ਼ਮ ਸਾਡੇ ਮੈਨੇਜਰ ਸਾਹਿਬ ਆ ਗਏ, ਅਸੀਂ ਥਾਣੇ ਵਿੱਚ ਫੋਨ ਕੀਤਾ, ਥਾਣੇ ਤੋਂ ਮੁਲਾਜ਼ਮ ਆ ਗਏ। ਤੇ ਜਦੋਂ ਥਾਣੇ ਤੋਂ ਮੁਲਾਜ਼ਮ ਆਏ, ਉਹਨਾਂ ਨੇ ਆ ਕੇ ਉਹ ਬੀਬੀ ਨੂੰ ਜਦੋਂ ਪਕੜ ਕੇ ਆਪਣਾ ਬਾਹਰ ਲਿਆ ਰਹੇ ਸੀਗੇ, ਤਾਂ ਜਦੋਂ ਅਸੀਂ ਦਫ਼ਤਰ ਤੋਂ ਬਾਹਰ ਨਿਕਲੇ ਤਾਂ ਬਾਹਰ ਇੱਕ ਲੜਕਾ ਖੜਾ ਸੀ, ਜਿਹਨੇ ਬਾਹਰ ਨਿਕਲਦੇ ਸਾਰ ਜਿਹੜੀਆਂ ਗੋਲੀਆਂ ਸੀ ਰਿਵਾਲਵਰ ਦੀਆਂ, ਸਾਰੀ ਬੀਬੀ ਦੇ ਮਾਰੀਆਂ। ਉਹਦੇ ਵਿੱਚੋਂ ਇੱਕ ਗੋਲੀ ਸਾਡੇ ਉੱਥੇ ਸੇਵਾ ਕਰਦਾ ਹੈ ਰੋਜ਼ਾਨਾ ਲੜਕਾ ਸਾਗਰ ਮਲਹੋਤਰਾ, ਉਹ ਬੱਚੇ ਦੇ ਵੀ ਪੇਟ ਵਿੱਚ ਗੋਲੀ ਲੱਗੀ। ਤਾਂ ਮੈਂ ਜਿਹਨੂੰ ਤੁਰੰਤ ਆਪਣੇ ਮੁਲਾਜ਼ਮਾਂ ਦੀ ਡਿਊਟੀ ਲਾ ਕੇ ਗੱਡੀ ਵਿੱਚ ਪਾ ਕੇ ਇੱਥੇ ਰਜਿੰਦਰਾ ਹਸਪਤਾਲ ਭੇਜਿਆ ਔਰ ਉਹ ਬੀਬੀ ਦੀ ਮੌਕੇ ਤੇ ਡੈਥ ਹੋ ਗਈ। ਜਿੱਥੇ ਮੌਕੇ ਤੇ ਐਸਪੀ ਟਿਵਾਣਾ ਸਾਹਿਬ ਵੀ ਪਹੁੰਚ ਗਏ, ਐਸਐਚਓ ਬਰਾੜ ਸਾਹਿਬ ਉਹ ਵੀ ਪਹੁੰਚ ਗਏ, ਸਾਰਾ ਸਟਾਫ ਉਹਨਾਂ ਦਾ ਵੀ ਆ ਗਿਆ ਤੇ ਇਹ ਸਾਰੀ ਘਟਨਾ।
ਤੇ ਜਿਹੜੇ ਗੋਲੀ ਚਲਾਉਣ ਵਾਲੇ ਸੀ ਉਹ ਕੌਣ ਸੀਗਾ ਜਿਹੜਾ?
ਉਹ ਪਟਿਆਲੇ ਦੇ ਹੀ ਹੈ, ਸੰਗਤ ਚੋਂ।
ਤੇ ਉਹਨੇ ਗੋਲੀ ਕਿਉਂ ਚਲਾਈ, ਇਹ ਪੁੱਛਿਆ ਸੀ?
ਉਹ ਕਹਿੰਦਾ ਵੀ ਸਾਡੇ ਧਾਰਮਿਕ ਸਥਾਨਾਂ ਦੀ ਬੇਅਦਬੀ ਕਰਦੇ ਨੇ ਲੋਕ ਆ ਕੇ, ਵੀ ਮੇਰੇ ਕੋਲੋਂ ਬਰਦਾਸ਼ਤ ਨਹੀਂ ਹੋਇਆ। ਜਦੋਂ ਮੁਲਾਜ਼ਮਾਂ ਨੇ, ਪੁਲਿਸ ਮੁਲਾਜ਼ਮਾਂ ਨੇ ਪੁੱਛਿਆ ਉਹਨੂੰ ਵੀ ਤੂੰ ਕਿਉਂ ਕੀਤਾ,
ਜਿਹੜੀ ਕੁੜੀ ਦੇ ਗੋਲੀ ਵੱਜੀ ਉਹਦੀ ਡੈਥ ਹੋ ਗਈ ਸੀ ਮੌਕੇ ਤੇ।
ਉਹਦੀ ਡੈਥ ਹੋ ਗਈ।
ਇੱਕ ਜਿਹੜਾ ਸੇਵਾਦਾਰ ਸੀ ਉਹ ਵੀ ਜ਼ਖਮੀ ਹੋਇਆ ਜੀ।
ਉਹ ਸੰਗਤ ਚੋਂ ਹੈ ਲੜਕਾ, ਸੰਗਤ ਚੋਂ ਲੜਕਾ ਜ਼ਖਮੀ ਹੋਇਆ।
ਮਤਲਬ ਸੰਗਤ 'ਚ ਜਿਹੜਾ ਹੈਗਾ ਉਹ ਜ਼ਖਮੀ ਹੋਇਆ। ਤੇ ਪੁਲਿਸ ਕਿੱਦਾਂ ਦੀ ਕਾਰਵਾਈ ਕਰ ਰਹੀ ਹੈ? ਕੁਛ ਲੱਗਿਆ ਕੁੜੀ ਦਾ ਕਿੱਥੋਂ ਆਈ ਸੀ, ਉਹ ਕਿੱਥੇ ਦੀ ਰਹਿਣ ਵਾਲੀ ਹੈ ਕੁਛ?
ਉਹਦਾ ਜਿਹੜਾ ਆਧਾਰ ਕਾਰਡ ਸੀ ਉਹਦੇ ਤੇ ਐਡਰੈਸ ਪਟਿਆਲੇ ਦਾ, ਸ਼ਾਇਦ ਉਹਦਾ ਨਾਮ ਪਰਮਿੰਦਰ ਕੌਰ ਕਰਕੇ ਲਿਖਿਆ ਹੋਇਆ ਸੀਗਾ। 45 ਤੋਂ 50 ਸਾਲ, 45 ਸਾਲ ਦੀ ਏਜ ਹੋਣੀ ਉਹਦੀ। ਤਾਂ ਉਹ ਸਾਰਾ ਜਿਹੜਾ ਆਧਾਰ ਕਾਰਡ ਹੈ ਉਹ ਪੁਲਿਸ ਮੁਲਾਜ਼ਮਾਂ ਦੇ ਕੋਲ ਹੈ, ਜੋ ਵੀ ਸੀ ਉਹ ਪੁਲਿਸ
ਬਾਬਾ ਜੀ, ਅਸੀਂ ਅਕਸਰ ਦੇਖਦੇ ਆ ਰਹੇ ਹਾਂ ਕਿ ਕੁਛ ਦਿਨਾਂ ਤੋਂ ਬੇਅਦਬੀ ਦੇ ਮਾਮਲੇ ਸਾਫ਼ ਤੌਰ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ
ਅਸੀਂ ਵੀ ਇਹ ਦੇਖ ਰਹੇ ਹਾਂ ਵੀ ਕਿਉਂ, ਪਤਾ ਨਹੀਂ ਕਿਉਂ ਐਸੇ ਲੋਕ ਜਿਹੜੇ ਨੇ ਵੀ ਜਾਂ ਇਹਨੂੰ ਪ੍ਰੀ ਪਲਾਨ ਕਰਕੇ ਕੋਈ ਭੇਜ ਰਿਹਾ।
ਜੀ
ਕਿਉਂਕਿ ਦੇਖੋ ਕੋਈ ਵੀ ਧਾਰਮਿਕ ਸਥਾਨ ਹੈ, ਉਹ ਕਿਸੇ ਵੀ ਧਰਮ ਦਾ ਹੈ, ਸਭ ਨੂੰ ਪਤਾ ਹੈ ਕਿ ਇੱਥੇ ਆ ਕੇ ਮੈਂ ਕਿਸ ਤਰ੍ਹਾਂ ਆਉਣਾ, ਇੱਥੋਂ ਦੀ ਮਰਿਆਦਾ ਕੀ ਹੈ, ਮੈਂ ਨਸ਼ਾ ਨਹੀਂ ਕਰਨਾ, ਗੁਰਦੁਆਰਾ ਸਾਹਿਬ ਦੇ ਅੰਦਰ ਜਾ ਕੇ ਨਸ਼ਾ ਨਹੀਂ ਕਰਨਾ। ਉਹਦੀ ਜੇਬ ਚੋਂ ਇੱਕ ਜਰਦੇ ਦੀ ਪੁੜੀ ਵੀ ਨਿਕਲੀ ਹੈ ਲੇਡੀਜ਼ ਦੇ, ਹਾਂ ਲੇਡੀਜ਼ ਦੇ।
ਕੁੜੀ ਦੇ। ਅੱਛਾ ਜੀ,
ਸਾਡੀ ਬੀਬੀਆਂ ਨੇ ਜਦੋਂ ਉਹਦੀ ਤਲਾਸ਼ੀ ਲਈ, ਉਹਦੇ ਵਿੱਚੋਂ ਇੱਕ ਜਰਦੇ ਦੀ ਪੁੜੀ ਵੀ ਨਿਕਲੀ। ਔਰ ਦੇਖੋ ਇਹ ਜਾਣ ਬੁੱਝ ਕੇ ਇਹੋ ਜਿਹੇ ਲੋਕ ਜਿਹੜੇ ਹਰਕਤਾਂ ਕਰਦੇ ਨੇ। ਤਾਂ ਹੁਣ ਉਹ ਲੜਕਾ ਜਿਹੜਾ ਸੀ ਉਹ ਕਹਿੰਦਾ ਮੇਰੇ ਕੋਲ ਨਹੀਂ ਬਰਦਾਸ਼ਤ ਹੋਇਆ ਤੇ ਮੈਂ ਜਿਹੜਾ ਇਹ ਸਹਿਣ ਨਹੀਂ ਕਰ ਸਕਿਆ।
ਕੁੜੀ ਦਾ ਲੱਗਿਆ ਪਤਾ ਕਿੱਥੇ ਦੀ ਰਹਿਣ ਵਾਲੀ ਸੀ?
ਉਹ ਪਟਿਆਲੇ ਦਾ ਐਡਰੈਸ ਹੈ ਉੱਤੇ ਆਧਾਰ ਕਾਰਡ ਤੇ, ਮੈਂ ਪੂਰਾ ਨਹੀਂ ਦੇਖਿਆ, ਸ਼ਾਇਦ ਨਾਮ ਪਰਮਿੰਦਰ ਕੌਰ ਕਰਕੇ ਹੈ। ਪਰ ਉਹ ਦੱਸ ਰਹੀ ਸੀ ਨਸ਼ੇ ਦੀ ਲੋਰ ਵਿੱਚ ਸੀ, ਕਦੀ ਕਹਿੰਦੀ ਸੀ ਪੰਚਕੂਲੇ ਰਹਿੰਦੀ ਆ, ਕਦੀ ਚੰਡੀਗੜ੍ਹ ਕਿਰਾਏ ਤੇ ਰਹਿੰਦੀ ਆ, ਸਿਕਿਉਰਿਟੀ ਗਾਰਡ ਦੀ ਡਿਊਟੀ ਕਰਦੀ ਆ, ਇਸ ਤਰ੍ਹਾਂ ਕਰਕੇ ਕੁਛ।
ਜੀ, ਮੇਰਾ ਨਾਮ ਬਬਲੀ ਰਾਣੀ ਹੈ।
ਕੀ ਨਾਮ ਤੁਹਾਡਾ? ਕੀ ਹੋਇਆ ਜੀ ਸਾਗਰ ਨੂੰ?
ਪਤਾ ਨਹੀਂ ਜੀ, ਮੇਰਾ ਬੱਚਾ ਤਾਂ ਸੇਵਾ ਕਰਨ ਗਿਆ ਸੀ ਜੀ, ਮੈਨੂੰ ਤਾਂ ਕੁਛ ਨਹੀਂ ਪਤਾ। ਮੇਰਾ ਬੱਚਾ ਸੇਵਾ ਕਰਨ ਗਿਆ ਸੀ ਗੁਰਦੁਆਰੇ।
ਬਸ ਤਾਂ ਬਹੁਤ
ਮਤਲਬ ਪ੍ਰੇਮੀ ਸੀਗਾ ਕਿ ਸੇਵਾਦਾਰ ਸੀਗਾ?
ਸੇਵਾਦਾਰ ਸੀ, ਸੇਵਾਦਾਰ ਜੀ 5 ਸਾਲ ਤੋਂ ਜੀ ਕਿੰਨੇ ਉੱਥੇ ਦਾ ਹੈ।
ਪ੍ਰੇਮੀ ਸੀ ਨਾ ਜੀ? ਹਾਂ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ।
ਕਿੰਨੀ ਕੁ ਉਮਰ ਦੇ?
ਇਹ ਹੈਗਾ ਜੀ 26 27 ਸਾਲ ਦਾ ਹੈ ਜੀ।
ਅੱਛਾ।
ਹਾਂਜੀ। ਮੇਰਾ ਬੱਚਾ ਪਤਾ ਨਹੀਂ ਜੀ, ਅਜੇ ਤਾਂ ਹੁਣ ਲੈ ਕੇ ਗਿਆ।
ਤੇ ਠੀਕ ਹੈ ਹੁਣ?
ਮੇਰਾ ਬੱਚਾ ਕਿਵੇਂ ਹੈ, ਕਿਵੇਂ ਨਹੀਂ। ਮੇਰਾ ਬੱਚਾ ਪਤਾ ਨਹੀਂ ਕਿਵੇਂ ਹੈ, ਕਿਵੇਂ ਨਹੀਂ। ਮੇਰਾ ਬੱਚਾ, ਮੇਰਾ ਬੱਚਾ, ਮੇਰੇ ਬੱਚੇ ਨੇ ਦੇਖ ਲਓ ਮੇਰੇ ਬੱਚੇ।
ਫਿਲਹਾਲ ਪੁਲਿਸ ਨੇ ਗੋਲੀ ਮਾਰਨ ਵਾਲੇ ਨੂੰ ਗ੍ਰਿਫਤਾਰ ਕਰ ਲਿਆ ਹੈ ਤੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।